ਅਲਫ ਅੱਲਾ ਚੰਬੇ ਦੀ ਬੂਟੀ, ਮੇਰੇ ਮੁਰਸ਼ਦ ਮਨ ਵਿੱਚ ਲਾਈ।
ਸਪੈਸ਼ਲ ਬੱਚਿਆਂ ਨੂੰ ਸੰਭਾਲਣਾ ਔਖਾ ਨਹੀਂ ਹੁੰਦਾ ਜੇ ਉਹਨਾਂ ਦੀ ਸਮਝ ਲੱਗ ਜਾਏ ਤੇ ਜੇ ਉਹਨਾਂ ਨੂੰ ਪਿਆਰ ਨਾਲ, ਸਾਰਾ ਦੁਲਾਰ ਨਾਲ, ਮਤਲਬ ਉਹਨਾਂ ਨੂੰ ਅਸੀਂ ਸਮਝ ਲਈਏ ਨਾ ਕਿ ਉਹਨੂੰ ਕੀ ਚਾਹੁੰਦੇ ਹੈ, ਕੀ ਉਹਨਾਂ ਦੀ ਥਿੰਕਿੰਗ ਹੈ, ਕੀ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ, ਇਹ ਸਭ ਕੁਛ ਅਸੀਂ ਕਰੀਏ, ਫਿਰ ਇਹਨਾਂ ਨੂੰ ਸੰਭਾਲਣਾ ਕੋਈ ਔਖਾ ਨਹੀਂ। ਬੱਚੇ ਤੇ ਸਾਡੇ ਕੋਲ ਸੈਵਨਟੀ ਫਾਈਵ ਤੱਕ ਸੀਗੇ, ਪਰ ਉਹ ਫਿਰ ਕਰੋਨਾ ਤੋਂ ਬਾਅਦ ਥੋੜ੍ਹਾ ਟਾਈਮ ਪੀਰੀਅਡ ਐਸਾ ਆਇਆ ਜਿਹਦੇ ਕਰਕੇ ਹੁਣ ਸਾਡੇ ਕੋਲ ਸਿਰਫ ਚੌਂਤੀ ਬੱਚੇ ਹੈ। ਪਰ ਅਸੀਂ ਉਹਨਾਂ ਨੂੰ ਇੰਨੀ ਅੱਛੀ ਸਿੱਖਿਆ ਦੇ ਰਹੇ ਹਾਂ, ਅੱਜ ਤੁਸੀਂ ਦੇਖੋਗੇ, ਤੁਸੀਂ ਕਹਿ ਨਹੀਂ ਸਕੋਗੇ ਕਿ ਇਹ ਸਪੈਸ਼ਲ ਬੱਚਿਆਂ ਵਿੱਚ ਹੈ।
ਇਸ ਸਕੂਲ ਦੇ ਵਿੱਚ ਮਿਊਜ਼ਿਕ ਵੀ ਸਿਖਾ ਰਿਹਾ ਬੱਚਿਆਂ ਨੂੰ ਔਰ ਖੁਦ ਵੀ ਸਟੱਡੀ ਕਰ ਰਿਹਾ, ਕਿਉਂਕਿ ਆਗੋਸ਼ ਨੇ ਮੈਨੂੰ ਇੱਕ ਬਹੁਤ ਵੱਡੀ ਸ਼ੋਹਰਤ ਦਿੱਤੀ ਹੈ, ਬਹੁਤ ਵੱਡਾ ਮਕਾਮ ਦਿੱਤਾ ਹੈ, ਜਿਸ ਮਕਾਮ ਦਾ ਮੈਂ ਹੱਕਦਾਰ ਸੀ। ਮੈਂ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਨੂੰ ਪੂਰਾ ਕੰਠ ਹੈ।
ਤੁਹਾਨੂੰ ਕਿਹਨੇ ਸਿਖਾਇਆ?
ਉਹ ਸਤਿਗੁਰ ਨੇ ਸਿਖਾਇਆ, ਗੁਰੂ ਨੇ ਕਿਰਪਾ ਕੀਤੀ ਹੈ।
ਇਹ ਜਦੋਂ ਜਨਮ ਲਿਆ, ਦੋ ਸਾਲ ਦਾ ਸੀਗਾ, ਰਿੜਦਾ ਹੁੰਦਾ ਸੀਗਾ। ਪਹਿਲਾਂ ਸੋਲਾਂ ਸਾਲ ਤੱਕ ਚੱਲ ਨਹੀਂ ਸਕਿਆ ਤੇ ਜਦੋਂ ਇਹ ਚੱਲਣਾ ਸ਼ੁਰੂ ਕੀਤਾ ਆ, ਉਸ ਤੋਂ ਪਹਿਲਾਂ ਦੋ ਸਾਲ ਦਾ ਸੀਗਾ ਬੱਚਾ, ਦੋ ਸਾਲ ਦਾ। ਇਹਨੇ ਜਦੋਂ ਪਹਿਲੀ ਵਾਰੀ ਸੁਖਮਨੀ ਸਾਹਿਬ ਦਾ ਪਾਠ ਸਾਨੂੰ ਜ਼ਬਾਨੀ ਸੁਣਾਇਆ।
ਤੁਹਾਡਾ ਨਾਮ ਕੀ ਹੈ?
ਗੁਰਮਨ, ਗੁਰਮਨਦੀਪ ਸਿੰਘ।
ਤੇ ਤੁਹਾਨੂੰ Very good. ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ?
ਸ਼ਬਦ।
ਸ਼ਬਦ।
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਉਂਦਾ ਯਾਦ, ਹੁੰਦਾ ਯਾਦ ਸ਼ਬਦ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰ ਕੇ ਪਿਆਰੇ। ਹਰ ਕੇ ਗੁਣ ਹਰ ਭਾਵ ਤੇ ਸੇ ਗੁਰ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ।
ਕਿ ਜਿਸ ਤਰ੍ਹਾਂ ਕਿ ਤੁਸੀਂ ਬੱਚੇ ਇਕੱਲੇ ਹੀ ਸੰਭਾਲ ਰਹੇ ਹੋ, ਹੈ ਨਾ, ਆਪਣੇ ਹੀ ਸਿਰ 'ਤੇ, ਅਤੇ ਕੋਈ ਸਰਕਾਰ ਵੱਲੋਂ ਕੋਈ ਸਪੋਰਟ ਮਿਲੀ ਹੋਈ ਜਾਂ ਆਪਣੇ ਅੰਮ੍ਰਿਤਸਰ ਦੇ ਵਿੱਚੋਂ ਕਿਸੇ ਵੱਲੋਂ?
ਨਹੀਂ, ਸਾਨੂੰ ਅੱਜ ਤੱਕ ਕਿਧਰੋਂ ਸਪੋਰਟ ਨਹੀਂ ਮਿਲੀ। ਅਸੀਂ ਆਪਣੇ ਦਾਇਰੇ ਦੇ ਅੰਦਰ ਹੀ ਰਹਿ ਕੇ ਕੰਮ ਕਰ ਰਹੇ ਹਾਂ। ਸਾਨੂੰ ਕਿਸੇ ਦੀ ਕੋਈ ਸਪੋਰਟ ਨਹੀਂ ਆਈ। ਸਿਰਫ ਇਹ ਤੇਰ੍ਹਾਂ ਚੌਦਾਂ ਸਾਲਾਂ ਦੇ ਵਿੱਚ ਇੱਕ ਜੋਸ਼ੀ ਸਰ ਨੇ ਸਾਨੂੰ ਸਿਰਫ ਪੰਜਾਹ ਹਜ਼ਾਰ ਰੁਪਏ ਦੀ ਮਦਦ ਕੀਤੀ ਸੀ। ਅਦਰਵਾਈਜ਼ ਸਾਨੂੰ ਅੱਜ ਤੱਕ ਕਿਸੇ ਸਰਕਾਰ ਤੋਂ ਕੋਈ ਮਦਦ ਨਹੀਂ ਮਿਲੀ।
ਅੱਜ ਮੈਂ ਇੱਕ ਇਹੋ ਜਿਹੀ ਜਗ੍ਹਾ 'ਤੇ ਮੌਜੂਦ ਹਾਂ ਜਿੱਥੇ ਕਿ ਕਈ ਬੱਚੇ ਬੋਲ ਨਹੀਂ ਸਕਦੇ ਅਤੇ ਕਈ ਸੁਣ ਨਹੀਂ ਸਕਦੇ ਅਤੇ ਕਈ ਚੱਲ ਨਹੀਂ ਸਕਦੇ ਅਤੇ ਕਈ ਕਈਆਂ ਦੇ ਹੱਥ ਨਹੀਂ ਚੱਲਦੇ। ਜੀ ਹਾਂ, ਬਿਲਕੁਲ, ਮੈਂ ਤੁਹਾਨੂੰ ਉਹਨਾਂ ਬੱਚਿਆਂ ਦੇ ਨਾਲ ਰੂਬਰੂ ਕਰਾਵਾਂਗੀ। ਹਾਂ, ਮਗਰ ਇੱਕ ਹੋਰ ਗੱਲ, ਉਹਨਾਂ ਦੇ ਦਿਮਾਗ ਕੰਪਿਊਟਰ ਤੋਂ ਵੀ ਜ਼ਿਆਦਾ ਤੇਜ਼ ਹੈ ਅਤੇ ਮੈਂ ਅੱਜ ਉਹਨਾਂ ਨਾਲ ਮਿਲਵਾਉਣ ਜਾ ਰਹੀ ਹਾਂ ਤੁਹਾਨੂੰ। ਚੱਲ ਕੇ ਮਿਲਾਉਂਦੀ ਉਸ ਬੱਚਿਆਂ ਨਾਲ ਜਿਨ੍ਹਾਂ ਦਾ ਦਿਮਾਗ ਕੰਪਿਊਟਰ ਤੋਂ ਵੀ ਜ਼ਿਆਦਾ ਤੇਜ਼ ਹੈ, ਮਗਰ ਜਿਹੜਾ ਉਹਨਾਂ ਦਾ ਦਿਮਾਗ ਅਤੇ ਹੱਥ ਪੈਰ। ਆਓ ਦੇਖੋ ਜ਼ਰਾ। ਹੈਲੋ ਬੱਚਾ ਪਾਰਟੀ, ਤੁਸੀਂ ਵੇਖ ਸਕਦੇ ਹੋ ਸਾਰੇ ਸਪੈਸ਼ਲ ਬੱਚੇ ਨੇ ਜਿਹੜੇ ਕਿ ਕਈ ਚੱਲ ਨਹੀਂ ਸਕਦੇ, ਕਈ ਬੋਲ ਨਹੀਂ ਸਕਦੇ, ਕਈਆਂ ਨੂੰ ਦਿਖਣ 'ਚ ਵੀ ਪ੍ਰੋਬਲਮ ਆ ਰਹੀ ਹੈ। ਅਤੇ ਪਹਿਲਾਂ ਤਾਂ ਆਪਾਂ ਉਹਨਾਂ ਦੀ ਟੀਚਰ ਨਾਲ ਗੱਲਬਾਤ ਕਰਾਂਗੇ ਕਿ ਉਹ ਇਹਨਾਂ ਨੂੰ ਕਿਸ ਤਰੀਕੇ ਨਾਲ ਸੰਭਾਲਦੇ ਨੇ, ਕਿੰਨਾ ਕੁ ਔਖਾ ਹੁੰਦਾ ਹੈ। ਹੈਲੋ ਬੇਟਾ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਮੈਮ। ਮੈਮ, ਅੱਜ ਤੁਹਾਡੇ ਇੱਥੇ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਹੈ ਅਤੇ ਬੱਚਿਆਂ ਨੂੰ ਮਿਲਣ ਆਏ ਸੀ ਅਤੇ ਤੁਹਾਨੂੰ ਨਾਲ ਪੁੱਛਣ ਆਏ ਸੀ ਕਿ ਬੱਚਿਆਂ ਦੇ ਨਾਲ ਕਿੰਨਾ ਕੁ ਔਖਾ ਹੁੰਦਾ ਹੈ ਇਹ ਸਪੈਸ਼ਲ ਬੱਚਿਆਂ ਨੂੰ ਸੰਭਾਲਣਾ।
ਦੇਖੋ, ਸਪੈਸ਼ਲ ਬੱਚਿਆਂ ਨੂੰ ਸੰਭਾਲਣਾ ਔਖਾ ਨਹੀਂ ਹੁੰਦਾ ਜੇ ਉਹਨਾਂ ਦੀ ਸਮਝ ਲੱਗ ਜਾਏ ਤੇ ਜੇ ਉਹਨਾਂ ਨੂੰ ਪਿਆਰ ਨਾਲ, ਸਾਰਾ ਦੁਲਾਰ ਨਾਲ, ਮਤਲਬ ਉਹਨਾਂ ਨੂੰ ਅਸੀਂ ਸਮਝ ਲਈਏ ਨਾ ਕਿ ਉਹਨੂੰ ਕੀ ਚਾਹੁੰਦੇ ਹੈ, ਕੀ ਉਹਨਾਂ ਦੀ ਥਿੰਕਿੰਗ ਹੈ, ਕੀ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ, ਇਹ ਸਭ ਕੁਛ ਅਸੀਂ ਕਰੀਏ, ਫਿਰ ਇਹਨਾਂ ਨੂੰ ਸੰਭਾਲਣਾ ਕੋਈ ਔਖਾ ਨਹੀਂ।
ਤੇ ਇਹ ਕਿੰਨੇ ਚਿਰ ਤੋਂ ਤੁਸੀਂ ਇਹਨਾਂ ਨੂੰ ਸੰਭਾਲ ਰਹੇ ਹੋ? ਸਕੂਲ ਕਿੰਨੇ ਦੇਰ ਤੋਂ ਤੁਹਾਡਾ ਚੱਲ ਰਿਹਾ?
ਟੋਟਲੀ ਵੈਸੇ ਤਾਂ ਅਸੀਂ ਦੋ ਹਜ਼ਾਰ ਨੌ ਤੋਂ ਇਹ ਕੰਮ ਕਰ ਰਹੇ ਹਾਂ, ਪਰ ਅਸੀਂ ਆਗੋਸ਼ ਨੂੰ ਓਪਨ ਦੋ ਹਜ਼ਾਰ ਤੇਰ੍ਹਾਂ ਤੋਂ ਕੀਤਾ ਸੀ।
ਠੀਕ ਹੈ। ਅਤੇ ਇਹਦੇ ਵਿੱਚ ਕਿਸੇ ਦਾ ਕੋਈ ਸਹਿਯੋਗ ਜਾਂ ਤੁਸੀਂ ਇਕੱਲੇ ਹੀ ਕਰ ਰਹੇ ਹੋ?
ਦੇਖੋ, ਅਸੀਂ ਦੋ ਜਣਿਆਂ ਨੇ ਸਟਾਰਟ ਕੀਤਾ ਸੀ। ਇੱਕ ਮੈਂ ਸੀ, ਇੱਕ ਮੇਰੇ ਸਿਸਟਰ ਨੇ, ਰਾਕੇਸ਼ ਪਟਾਰਾ ਮੈਡਮ। ਅਸੀਂ ਦੋਨਾਂ ਨੇ ਮਿਲ ਕੇ ਹੀ ਉਸ ਤੋਂ ਸਟਾਰਟ ਕੀਤਾ ਸੀ ਅਤੇ ਜਿਸ ਦਿਨ ਅਸੀਂ ਸੋਚ ਰੱਖੀ ਸੀ, ਉਸ ਦਿਨ ਸਾਡੇ ਕੋਲ ਦੋ ਬੱਚੇ ਸੀ ਔਰ ਸਟਾਰਟਿੰਗ ਵਾਲੇ ਦਿਨ ਹੀ ਸਾਡੇ ਕੋਲ ਸੱਤ ਬੱਚੇ ਆ ਗਏ ਸੀ ਔਰ ਆਹਿਸਤਾ ਆਹਿਸਤਾ ਕਾਰਵਾਂ ਵੱਧਦਾ ਗਿਆ। ਬੱਚੇ ਤਾਂ ਸਾਡੇ ਕੋਲ ਸੈਵਨਟੀ ਫਾਈਵ ਤੱਕ ਸੀਗੇ, ਪਰ ਉਹ ਫਿਰ ਕਰੋਨਾ ਤੋਂ ਬਾਅਦ ਥੋੜ੍ਹਾ ਟਾਈਮ ਪੀਰੀਅਡ ਐਸਾ ਆਇਆ ਜਿਹਦੇ ਕਰਕੇ ਹੁਣ ਸਾਡੇ ਕੋਲ ਸਿਰਫ ਚੌਂਤੀ ਬੱਚੇ ਹੈ। ਪਰ ਅਸੀਂ ਉਹਨਾਂ ਨੂੰ ਇੰਨੀ ਅੱਛੀ ਸਿੱਖਿਆ ਦੇ ਰਹੇ ਹਾਂ, ਅੱਜ ਤੁਸੀਂ ਦੇਖੋਗੇ, ਤੁਸੀਂ ਕਹਿ ਨਹੀਂ ਸਕੋਗੇ ਕਿ ਇਹ ਸਪੈਸ਼ਲ ਬੱਚਿਆਂ ਵਿੱਚ ਹੈ ਔਰ ਬਿਲਕੁਲ ਨੋਰਮਲ ਬੱਚਿਆਂ ਵਾਂਗ ਜ਼ਿੰਦਗੀ ਬਤੀਤ ਕਰਕੇ ਔਰ ਉਹਨਾਂ ਦੇ ਵਿੱਚ ਪੂਰਾ ਪੂਰੀ ਤਰ੍ਹਾਂ ਵਿਚਰਦੇ ਹੈ, ਬਹੁਤ ਹੀ ਅੱਛਾ ਰਿਸਪੋਂਸ ਦਿੰਦੇ।
ਅਤੇ ਜੇ ਮੈਂ ਬੱਚਿਆਂ ਨਾਲ ਗੱਲਬਾਤ ਕਰਨਾ ਚਾਹਾਂ, ਗੱਲਬਾਤ ਕਰਦੇ ਨੇ ਬੱਚੇ?
ਜੀ, ਜ਼ਰੂਰ ਜ਼ਰੂਰ।
ਚਲੋ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਉਸ ਤੋਂ ਪਹਿਲਾਂ ਮੈਮ ਨਾਲ ਵੀ ਗੱਲ ਕਰ ਲਈਏ। ਸਤਿ ਸ਼੍ਰੀ ਅਕਾਲ ਮੈਮ। ਮੈਮ, ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਮੈਨੂੰ ਜੀ ਜਿੰਨਾ ਚਿਰ ਉਹਨਾਂ ਨੂੰ ਹੋ ਗਿਆ, ਦੋ ਹਜ਼ਾਰ ਨੌ ਤੋਂ ਹੀ ਅਸੀਂ ਇਹ ਕੰਮ ਸ਼ੁਰੂ ਕੀਤਾ ਜੀ। ਜਦੋਂ ਦਾ ਸਕੂਲ ਖੋਲ੍ਹਿਆ ਉਦੋਂ ਦਾ ਤਾਂ ਬਿਲਕੁਲ ਇੱਥੇ ਰਹੀਦਾ ਸਾਰਾ ਦਿਨ, ਪੂਰਾ ਟਾਈਮ ਦਿੰਦੀ ਮੈਂ ਸਕੂਲ ਨੂੰ। ਅਤੇ ਇਹ ਮੇਰਾ ਬੱਚਾ ਵਾ ਅਤੇ ਇਹ ਵੀ ਪੂਰਾ ਦਿਨ ਇੱਥੇ ਰਹਿੰਦਾ ਮੇਰੇ ਨਾਲ।
ਇਹ ਵੀ ਇੱਥੇ ਸਟੱਡੀ ਕੀਤੀ। ਅਤੇ ਆਪਾਂ ਬੱਚੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਮੀਰ ਹੈ ਜੀ।
ਸਮੀਰ। ਕੀ ਕਰਦੇ ਹੋ ਤੁਸੀਂ?
ਮੈਂ ਇਸ ਸਕੂਲ ਦੇ ਵਿੱਚ ਮਿਊਜ਼ਿਕ ਵੀ ਸਿਖਾ ਰਿਹਾ ਬੱਚਿਆਂ ਨੂੰ ਔਰ ਖੁਦ ਵੀ ਸਟੱਡੀ ਕਰ ਰਿਹਾ, ਕਿਉਂਕਿ ਆਗੋਸ਼ ਨੇ ਮੈਨੂੰ ਇੱਕ ਬਹੁਤ ਵੱਡੀ ਸ਼ੋਹਰਤ ਦਿੱਤੀ ਹੈ, ਬਹੁਤ ਵੱਡਾ ਮੁਕਾਮ ਦਿੱਤਾ ਹੈ, ਜਿਸ ਮੁਕਾਮ ਦਾ ਮੈਂ ਹੱਕਦਾਰ ਸੀ, ਕਿਉਂਕਿ ਮੁਕਾਮ ਉਹ- ਉਹਨਾਂ ਨੂੰ ਮਿਲਦਾ ਜਿਹੜੇ ਇਸ ਮੁਕਾਮ ਦੇ ਹੱਕਦਾਰ ਹੁੰਦੇ ਨੇ। ਪਰ ਕਈ ਲੋਕ ਐਸੇ ਨੇ ਜਿਹੜੇ ਕਿ ਇਹਨਾਂ ਇਹਨਾਂ ਚੀਜ਼ਾਂ ਨੂੰ ਸਮਝਦੇ ਘੱਟ ਨੇ।
ਤੇ ਤੁਸੀਂ ਹੋਰ?
ਮੈਂ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਪੂਰਾ ਕੰਠ ਹੈ। ਔਰ ਇਸ ਸਕੂਲ ਦੇ ਵਿੱਚ ਜਿਸ ਤਰ੍ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਰਪੁਰਬ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਹੈ, ਗੁਰੂ ਰਾਮਦਾਸ ਮਹਾਰਾਜ ਦਾ ਗੁਰਪੁਰਬ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅ, ਗੁਰਤਾ ਗੱਦੀ ਦਿਵਸ ਹੁੰਦਾ ਹੈ, ਜਿਸ ਤਰ੍ਹਾਂ ਕਿ ਕੋਈ ਵੀ ਪ੍ਰੋਗਰਾਮ ਹੁੰਦਾ,
ਇਹ ਤੁਹਾਨੂੰ ਕਿਹਨੇ ਸਿਖਾਇਆ?
ਉਹ ਸਤਿਗੁਰ ਨੇ ਸਿਖਾਇਆ, ਗੁਰੂ ਨੇ ਕਿਰਪਾ ਕੀਤੀ ਹੈ। ਬਾਕੀ ਜੋ ਮੇਰਾ ਜ਼ਰੀਆ ਬਣਿਆ ਉਹ ਆਗੋਸ਼।
ਇਹਨੂੰ ਕਿਸੇ ਨੇ ਕੁਛ ਨਹੀਂ ਸਿਖਾਇਆ ਹੈ, ਗੋਡ ਗਿਫਟ ਹੈ ਇਹਨੂੰ।
ਤੇ ਤੁਹਾਨੂੰ ਸਿੰਗਿੰਗ ਵੀ ਆਉਂਦੀ?
ਇਹ ਜਦੋਂ ਜਨਮ ਲਿਆ, ਦੋ ਸਾਲ ਦਾ ਸੀਗਾ, ਰਿੜਦਾ ਹੁੰਦਾ ਸੀਗਾ ਪਹਿਲਾਂ, ਇਹ ਸੋਲਾਂ ਸਾਲ ਤੱਕ ਚੱਲ ਨਹੀਂ ਸਕਿਆ। ਅਤੇ ਜਦੋਂ ਇਹ ਚੱਲਣਾ ਸ਼ੁਰੂ ਕੀਤਾ ਆ, ਉਸ ਤੋਂ ਪਹਿਲਾਂ ਦੋ ਸਾਲ ਦਾ ਸੀਗਾ ਬੱਚਾ, ਦੋ ਸਾਲ ਦਾ। ਇਹਨੇ ਜਦੋਂ ਪਹਿਲੀ ਵਾਰੀ ਸੁਖਮਨੀ ਸਾਹਿਬ ਦਾ ਪਾਠ ਸਾਨੂੰ ਜ਼ਬਾਨੀ ਸੁਣਾਇਆ।
ਮੈਂ ਜਦੋਂ ਆਈ ਸੀ, ਤੁਸੀਂ ਕੁਛ ਗੁਣਗੁਣਾ ਰਹੇ ਸੀ ਤੇ ਮੈਂ ਚਾਹੁੰਦੀ ਸਾਡੇ ਦਰਸ਼ਕਾਂ ਨੂੰ ਵੀ ਕੁਛ ਸੁਣਾਓ ਥੋੜ੍ਹਾ ਜਿਹਾ।
ਅਲਫ ਅੱਲਾ ਚੰਬੇ ਦੀ ਬੂਟੀ, ਮੇਰੇ ਮੁਰਸ਼ਦ ਮਨ ਵਿੱਚ ਲਾਈ। ਨਬੀ ਅਸਬਾਤ ਦਾ ਪਾਣੀ ਮਿਲਿਆ, ਹਰ ਰੰਗੇ ਹਰ ਜਾਈ।
ਅੰਦਰੇ ਬੂਟੀ, ਅੰਦਰੇ ਬੂਟੀ ਮੁਸ਼ਕ ਮਚਾਇਆ, ਜਾਂ ਫੁੱਲਣ ਪਰ ਆਈ। ਜੀ ਬੇਕਾਮ ਮੁਰਸ਼ਿਦ ਬਾਹੂ, ਤੇ ਜਿਸ ਇਹ ਬੂਟੀ ਲਾਈ ਹੂ ਹੂ।
ਵਾਹ ਜੀ ਵਾਹ! ਦਰਸ਼ਕਾਂ ਨੇ ਵੀ ਸੁਣਿਆ ਹੋਣਾ, ਬਹੁਤ ਸੋਹਣਾ ਗਾਇਆ। ਤੇ ਮੈਮ, ਇਹਨਾਂ ਨੂੰ ਗੋਡ ਗਿਫਟ ਹੀ ਹੈ?
ਹਾਂਜੀ, ਗੋਡ ਗਿਫਟ ਹੈ ਮੈਮ, ਔਰ ਬਹੁਤ ਅੱਛਾ ਸਾਰਾ ਕੁਝ ਕਰ ਲੈਂਦਾ। ਅਗਰ ਅਸੀਂ ਜਗਰਾਤਾ ਰੱਖੀਏ, ਕੋਈ ਵੀ ਪ੍ਰੋਗਰਾਮ ਰੱਖੀਏ, ਜਗਰਾਤਾ ਕਰਦਾ। ਜੇ ਅਸੀਂ ਜਨਮ ਅਸ਼ਟਮੀ ਦਾ ਪ੍ਰੋਗਰਾਮ ਰੱਖੀਏ, ਜਨਮ ਅਸ਼ਟਮੀ 'ਤੇ ਪੂਰਾ ਸੰਭਾਲਦਾ। ਈਵਨ ਕਿਧਰੇ ਬਾਹਰ ਅੰਦਰ ਵੀ ਜਾਈਏ, ਪੂਰੀ ਅਸੀਂ ਬੱਸ ਵਗੈਰਾ ਕਰਕੇ ਜਾਂਦੇ ਹਾਂ, ਪੂਰੀ ਬੱਸ ਦੇ ਵਿੱਚ ਪੂਰੀਆਂ ਰੌਣਕਾਂ ਲਾਉਂਦਾ। ਹਰ ਗੁਰਪੁਰਬ ਇੱਥੇ ਮਨਾਇਆ ਜਾਂਦਾ, ਉਹਦੇ ਇਹਨੂੰ ਹੀ ਇਹੀ ਸੰਭਾਲਦਾ ਸਾਰੇ ਗੁਰਪੁਰਬ ਨੂੰ, ਔਰ ਪਰਮਾਤਮਾ ਦੀ ਦੇਣ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੋਰ ਬੱਚਿਆਂ ਨੂੰ ਵੀ ਇਹ ਦਾਤ ਬਖਸ਼ਦਾ ਪਿਆ, ਉਹਨਾਂ ਨੂੰ ਵੀ ਇਸੇ ਤਰੀਕੇ ਹੀ ਸਿਖਾਉਂਦਾ ਪਿਆ ਜਿਸ ਤਰ੍ਹਾਂ ਉਹਨੂੰ ਆਪ ਹੁਨਰ ਹੈ।
ਮੈਮ, ਸਭ ਤੋਂ ਵੱਡਾ ਸਵਾਲ ਕਿ ਜਿਸ ਤਰ੍ਹਾਂ ਕਿ ਤੁਸੀਂ ਬੱਚੇ ਇਕੱਲੇ ਹੀ ਸੰਭਾਲ ਰਹੇ ਹੋ, ਹੈ ਨਾ, ਆਪਣੇ ਹੀ ਸਿਰ 'ਤੇ, ਅਤੇ ਕੋਈ ਸਰਕਾਰ ਵੱਲੋਂ ਕੋਈ ਸਪੋਰਟ ਮਿਲੀ ਹੋਈ ਜਾਂ ਆਪਣੇ ਅੰਮ੍ਰਿਤਸਰ ਦੇ ਵਿੱਚੋਂ ਕਿਸੇ ਵੱਲੋਂ?
ਨਹੀਂ, ਸਾਨੂੰ ਅੱਜ ਤੱਕ ਕਿਧਰੋਂ ਸਪੋਰਟ ਨਹੀਂ ਮਿਲੀ। ਅਸੀਂ ਆਪਣੇ ਦਾਇਰੇ ਦੇ ਅੰਦਰ ਹੀ ਰਹਿ ਕੇ ਕੰਮ ਕਰ ਰਹੇ ਹਾਂ। ਸਾਨੂੰ ਕਿਸੇ ਦੀ ਕੋਈ ਸਪੋਰਟ ਨਹੀਂ ਆਈ। ਸਿਰਫ ਇਹ ਤੇਰ੍ਹਾਂ ਚੌਦਾਂ ਸਾਲਾਂ ਦੇ ਵਿੱਚ ਇੱਕ ਜੋਸ਼ੀ ਸਰ ਨੇ ਸਾਨੂੰ ਸਿਰਫ ਪੰਜਾਹ ਹਜ਼ਾਰ ਰੁਪਏ ਦੀ ਮਦਦ ਕੀਤੀ ਸੀ। ਅਦਰਵਾਈਜ਼ ਸਾਨੂੰ ਅੱਜ ਤੱਕ ਕਿਸੇ ਸਰਕਾਰ ਤੋਂ ਕੋਈ ਮਦਦ ਨਹੀਂ ਮਿਲੀ।
ਚਲੋ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ?
ਰਾਹੁਲ ਮਹਿਰਾ।
ਰਾਹੁਲ ਮਹਿਰਾ, ਇੱਥੇ ਕਿੱਦਾਂ ਦਾ ਲੱਗਦਾ ਤੁਹਾਨੂੰ ਆ ਕੇ?
ਵਧੀਆ ਲੱਗਦਾ।
ਵਧੀਆ ਲੱਗਦਾ। ਅਤੇ ਹੋਰ ਕੀ ਕਰਦੇ ਹੋ ਤੁਸੀਂ ਇੱਥੇ?
ਡਾਂਸ।
ਡਾਂਸ ਆਉਂਦਾ ਤੁਹਾਨੂੰ? ਚਲੋ ਤੁਹਾਡਾ ਡਾਂਸ ਵੀ ਦੇਖਾਂਗੇ। ਤੁਹਾਡਾ ਨਾਮ ਕੀ ਹੈ?
ਗੁਰਮਨ, ਗੁਰਮਨਦੀਪ ਸਿੰਘ।
ਅਤੇ ਤੁਹਾਨੂੰ? Very good. ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ?
ਸ਼ਬਦ।
ਸ਼ਬਦ।
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ।
ਆਉਂਦਾ ਯਾਦ? ਹੁੰਦਾ ਯਾਦ ਸ਼ਬਦ? ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰ ਕੇ ਪਿਆਰੇ। ਹਰ ਕੇ ਗੁਣ ਹਰ ਭਾਵ ਤੇ ਸੇ ਗੁਰ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਸਤਿਗੁਰ ਕਾ ਪਿਆਰ ਦੇਖਿਆ ਹਉ ਵਾਰੀ ਦੇਖੀ। ਤਿਨ ਕੋ ਕੋ ਵਾਰ ਹਉ ਵਾਰੀ ਦੇਖੀ। ਤਿਨ ਕੋ ਹਉ ਵਾਰੀ ਦੇਖੀ। ਤਿਨ ਕੋ ਕੋ ਵਾਰੀ ਦੇਖੀ।
ਦੇਖੋ ਤੁਸੀਂ ਦੇਖੋ ਤੁਸੀਂ ਸਪੈਸ਼ਲ ਬੱਚੇ ਨੇ, ਮਗਰ ਗੁਰੂਆਂ ਦੇ ਨਾਮ ਯਾਦ ਨੇ, ਸਿੰਗਿੰਗ ਵੀ ਯਾਦ ਹੈ, ਕੀਰਤਨ ਵੀ ਯਾਦ ਹੈ, ਸਾਰਾ ਕੁਝ ਯਾਦ ਹੈ। ਆਪਾਂ ਇਹਨਾਂ ਨੂੰ ਪੁੱਛਦੇ, ਤੁਹਾਡਾ ਨਾਮ ਕੀ?
My name Ishan Bhandari.
ਤੁਸੀਂ ਕੀ ਕਰਦੇ ਹੋ? ਤੁਹਾਨੂੰ ਕੀ?
डांस करते हैं।
डांस करते हैं?
हाँ जी।
आपका डांस भी मैं देखूंगी। और आपका? नो? ਤੁਸੀਂ ਬੋਲੋਗੇ? ਨਾਮ ਦੱਸੋ।
Javesh Mahajan.
Very good. आपको यहाँ पे अच्छा लगता है?
Yes ma'am.
Teacher कैसे हैं आपके?
अच्छा लगा मैम।
अच्छे लगे, वेरी गुड। आप भी बोलते हो? नहीं बोलता। ਹਾਂ, ਆਪਾਂ ਡਾਂਸ ਟੀਚਰ ਨਾਲ ਵੀ ਗੱਲ ਕਰਕੇ ਦੇਖਾਂਗੇ ਕਿ ਉਹਨਾਂ ਨੂੰ,
ਬਾਕੀ ਇਹ ਬੱਚੇ ਨਹੀਂ ਬੋਲਦੇ। ਡਾਂਸ ਟੀਚਰ ਹੈ।
ਹਾਂ, ਡਾਂਸ ਟੀਚਰ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਕੁ ਸਟਰਗਲ ਕਰਨਾ ਪੈਂਦਾ ਬੱਚਿਆਂ ਨੂੰ ਡਾਂਸ ਸਿਖਾਉਣ ਲਈ। ਨਮਸਤੇ ਜੀ।
ਇਸ ਤਰ੍ਹਾਂ
ਸਰ, ਤੁਹਾਨੂੰ ਇਹਨਾਂ ਨਾਲ ਡਾਂਸ ਸਿਖਾਉਣ ਲਈ ਕਿੰਨਾ ਕੁ ਸਟਰਗਲ ਕਰਨਾ ਪੈਂਦਾ ਕਿ ਈਜ਼ੀਲੀ ਸਿੱਖ ਲੈਂਦੇ ਨੇ?
ਨਹੀਂ ਨਹੀਂ ਈਜ਼ੀਲੀ ਸਿੱਖ ਲੈਂਦੇ।
ਈਜ਼ੀਲੀ ਸਿੱਖ ਲੈਂਦੇ ਨੇ।
ਹਾਂ,
ਅਤੇ ਕੋਈ ਮੁਸ਼ਕਿਲ?
ਮੁਸ਼ਕਿਲ ਆਉਂਦੀ ਹੈ, ਕੋਈ ਨਵਾਂ ਹੋਵੇ ਤਾਂ ਮੁਸ਼ਕਿਲ ਆਉਂਦੀ ਆ।
ਅਤੇ ਜਿਸ ਤਰ੍ਹਾਂ ਕਿ ਕਈ ਬੱਚਿਆਂ ਨੂੰ ਲੈਂਗੁਏਜ ਵੀ ਦੀ ਵੀ ਪ੍ਰੋਬਲਮ ਆਉਂਦੀ।
ਹਾਂ, ਹੁੰਦੀ ਆ, ਪ੍ਰੋਬਲਮ ਹੁੰਦੀ ਆ।
ਹਾਂ,
ਮੈਨੂੰ ਤਾਂ ਵੈਸੇ ਇੱਥੇ ਬਾਰਾਂ ਤੇਰਾਂ ਸਾਲ ਹੋ ਗਏ ਆ, ਤਦ ਕਰਕੇ ਫਿਰ ਬੱਚੇ ਪੂਰਾ ਯਾਦ ਆ ਇਹਨਾਂ ਨੂੰ। ਉਸ ਤਰ੍ਹਾਂ ਸਿੱਖਣ ਲੱਗੇ ਪ੍ਰੋਬਲਮ ਬਹੁਤ ਹੁੰਦੀ ਇਹਨਾਂ ਨੂੰ ਇਹਨਾਂ ਨੂੰ ਡਬਲ ਮਿਹਨਤ ਕਰਨੀ ਪੈਂਦੀ ਹੈ ਇਹਨਾਂ 'ਤੇ। ਬੱਚਿਆਂ ਨੂੰ ਹਰ ਇੱਕ ਚੀਜ਼ ਦੱਸਣੀ ਪੈਂਦੀ ਹੈ।
ਜਿਵੇਂ ਕਿ ਤੁਸੀਂ ਵੇਖਿਆ ਨਾ, ਬੱਚਿਆਂ ਦੇ ਵਿੱਚ ਭਰਪੂਰ ਟੈਲੈਂਟ ਹੈ। ਜੇਕਰ ਇਹੀ ਨੋਰਮਲ ਬੱਚਿਆਂ ਦੇ ਵਿੱਚ ਹੁੰਦਾ ਤਾਂ ਪਤਾ ਨਹੀਂ ਕਿੱਥੇ ਗਾਂਹ ਤੱਕ ਚਲੇ ਜਾਂਦੇ, ਕਿੱਥੋਂ ਤੱਕ ਜਾਂਦੇ, ਅਤੇ ਮਗਰ ਇਹਨਾਂ ਦੀ ਕੋਈ ਸੁਣਦਾ ਹੀ ਨਹੀਂ ਪਿਆ। ਤੁਸੀਂ ਇਹ ਵੀ ਬੱਚੇ ਦੇਖ ਸਕਦੇ। ਹੈਲੋ, कैसे हो आप? ठीक हो? हेलो, राइड ले रहे हो? मैं भी ले लूँ? ਹੈਲੋ ਬੇਟਾ। ਕੁਛ ਬੱਚੇ ਨਹੀਂ ਬੋਲ ਪਾਉਂਦੇ ਹੈਗੇ, ਕੋਈ ਗੱਲ ਨਹੀਂ, ਆਪਾਂ ਇਕੱਲੇ ਹੀ ਉਹਨਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ। आप बोलते हो? हेलो, कैसे हो?
हेलो। ठीक हो।
आप कौन सी क्लास में?
मुस्तु।
मैं बहुत अच्छा बच्चा हूँ।
मैं अच्छा बच्चा हूँ।
अच्छे बच्चे हो आप। यहाँ पे सारे अच्छे, आप भी अच्छे हो। आप डांस करते हो?
Yes ma'am.
Okay, चलो आपका डांस देखते हैं थोड़ा सा। हम इनका डांस भी देखेंगे, कैसा डांस करते हैं। डांस देखें इनका? चलो इनका डांस देखते हैं।
ਜੇ ਕਲਯੁੱਗ ਦੇ ਵਿੱਚ ਰੱਬ ਦੇਖਣਾ ਤਾਂ ਮੈਂ ਕਹਿੰਦੀ ਹਾਂ ਇੱਥੇ ਆਣ ਕੇ ਦੇਖੋ। ਇਹਨਾਂ ਬੱਚਿਆਂ ਨੂੰ ਮਿਲ ਕੇ ਸੱਚੀ ਬਹੁਤ ਵਧੀਆ ਲੱਗਾ, ਜੋ ਕਿ ਰੱਬ ਦਾ ਰੂਪ ਹੈ, ਜਿਨ੍ਹਾਂ ਨੂੰ ਦੁਨੀਆਂਦਾਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਿਨ੍ਹਾਂ ਨੂੰ ਪੈਸੇ ਦੇ ਨਾਲ ਲੈਣਾ ਦੇਣਾ ਨਹੀਂ ਹੈ, ਕੋਈ ਕਿਸੇ ਲਾਲਚ ਨਹੀਂ ਹੈ ਕਿਸੇ ਚੀਜ਼ ਦਾ, ਸਿਰਫ ਉਹ ਆਪਣੀ ਹੀ ਮਸਤੀ ਦੇ ਵਿੱਚ ਗੁੰਮ ਨੇ। ਮੈਂ ਸਾਇਆ ਤੁਹਾਡੇ ਨਾਲ ਇਜਾਜ਼ਤ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ ਜੀ।